ਦਰਸ਼ਨ ਸਿੰਘ ਜੀ। ਮੈਸੇਜ ਅਸੀਂ ਇਹ ਦੇਣਾ ਚਾਹੁੰਦੇ ਹਾਂ ਜੀ, ਡੇਰਾ ਸੱਚਾ ਸੌਦਾ ਵੱਲੋਂ ਜੋ ਪਹਿਲ ਕਦਮੀ ਕੀਤੀ ਗਈ ਹੈ ਸਰੀਰ ਦਾਨ ਦੀ, ਤਾਂ ਹਰ ਇੱਕ ਇਨਸਾਨ ਨੂੰ ਚਾਹੀਦਾ ਹੈ ਕਿ ਉਹ ਮੈਡੀਕਲ ਸਾਇੰਸ ਦੇ ਲਈ ਜ਼ਰੂਰ ਸਰੀਰ ਦਾਨ ਕਰਨਾ ਚਾਹੀਦਾ ਹੈ ਜੀ। ਆਪਣੇ ਅੰਗ ਦਾਨ ਕਰਨੇ ਚਾਹੀਦੇ ਹਨ ਤਾਂ ਕਿ ਜੋ ਸਾਡੇ ਆਉਣ ਵਾਲੇ ਡਾਕਟਰ ਸਾਹਿਬਾਨ ਹਨ, ਬੱਚੇ ਜੋ ਪੜ੍ਹਾਈ ਕਰਕੇ ਚੰਗੀ ਸਿਖਲਾਈ ਲੈ ਕੇ ਤੇ ਚੰਗਾ ਇਲਾਜ ਜਿਹੜਾ ਹੈ ਜਨਤਾ ਨੂੰ ਦੇ ਸਕਣ ਜੀ।
ਕੀਤੀ ਹੈ ਜੀ। ਇਹਨਾਂ ਦੀ ਦਿਲੀ ਇੱਛਾ ਇਹ ਸੀ ਕਿ ਮਤਲਬ ਜਦੋਂ ਵੀ ਅਸੀਂ ਮਤਲਬ ਚੋਲਾ ਤਿਆਗਣਾ ਹੈਗਾ, ਮਤਲਬ ਸਾਡੀ ਡੈੱਡ ਬਾਡੀ ਡੇਰਾ ਸੱਚਾ ਸੌਦਾ ਨੂੰ ਦਾਨ ਕੀਤੀ ਜਾਵੇ ਤਾਂ ਕਿ ਆਉਣ ਵਾਲੇ ਬੱਚੇ ਜੋ ਡਾਕਟਰੀ ਸਿਖਲਾਈ ਲੈ ਰਹੇ ਹਨ, ਉਹ ਇਸ ਤੋਂ ਨਵੀਂ ਇੱਕ ਸੇਧ ਲੈ ਸਕਣ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ। ਸਭ ਤੋਂ ਪਹਿਲਾਂ ਅੱਜ ਫਰੀਦਕੋਟ ਦੀ ਸਾਧ ਸੰਗਤ ਲਈ ਤੇ ਰਾਮਚੰਦਰ ਜੀ ਦੇ ਪਰਿਵਾਰ ਲਈ ਬਹੁਤ ਵੱਡੀ ਦੁੱਖ ਦੀ ਘੜੀ, ਸੰਸਾਰ ਤੋਂ ਚਲੇ ਜਾਣਾ। ਪਰ ਇਸ ਦੁੱਖ ਦੀ ਘੜੀ ਵਿੱਚ ਵੀ ਸਤਿਗੁਰੂ ਜੀ ਡੇਰਾ ਸੱਚਾ ਸੌਦਾ ਦੇ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਦੀ ਸਿੱਖਿਆ ਅਨੁਸਾਰ ਉਹਨਾਂ ਨੂੰ ਸੀਗਾ ਵੀ ਅਸੀਂ ਆਪਣਾ ਸਰੀਰ ਦਾਨ ਕਰਨਾ ਹੈ ਤੇ ਫਰੀਦਕੋਟ ਵਿੱਚੋਂ ਇਹ ਅੱਜ 21ਵੀਂ ਬਾਡੀ ਦਾਨ ਹੋ ਰਹੀ ਹੈ। ਇਹ ਹਰਿਆਣਾ ਦੇ ਝੱਜਰ ਮੈਡੀਕਲ ਆਫ ਸਾਇੰਸ ਝੱਜਰ ਵਿਖੇ ਦਾਨ ਕੀਤੀ ਗਈ ਹੈ ਜੀ ਪਰਿਵਾਰ ਵੱਲੋਂ। ਸੋ ਸਾਧ ਸੰਗਤ ਵੱਲੋਂ, ਸੇਵਾਦਾਰਾਂ ਜ਼ਿੰਮੇਵਾਰਾਂ ਵੱਲੋਂ ਸਾਰੇ ਪਰਿਵਾਰ ਦੀ ਇਸ ਜੋ ਅੱਜ ਕੱਲ੍ਹ ਦੇ ਪੁਰਾਣੇ ਸਮੇਂ ਦੀਆਂ ਚੱਲ ਰਹੀਆਂ ਨਵੇਂ ਸਾਇੰਸ ਦੇ ਯੁੱਗ ਨੂੰ ਅਪਣਾਉਂਦੇ ਹੋਏ ਸੀਸ ਝੁਕਦਾ ਜੀ ਪਰਿਵਾਰ ਦੇ ਚਰਨਾਂ 'ਚ। ਦੁੱਖ ਦੀ ਘੜੀ ਵਿੱਚ ਵੀ ਇਹਨਾਂ ਨੇ ਇਹ ਟਾਈਮ ਚੁਣਿਆ ਜੀ। ਇਹ ਬਹੁਤ ਹੀ ਛੋਟੀ ਉਮਰ ਦੇ ਵਿੱਚ ਇਹਨਾਂ ਦਾ ਨਾਮ ਲਿਆ ਹੋਇਆ ਸੀਗਾ ਤੇ ਆਪਣੀ ਸਾਰੀ ਉਮਰ ਇਹਨਾਂ ਨੇ ਪਹਿਰਾ ਸੰਮਤੀ ਦੇ ਵਿੱਚ ਬੜੇ ਲੰਮੇ ਸਮੇਂ ਤੋਂ ਸੇਵਾ ਕਰ ਰਹੇ ਆ ਤੇ ਬਹੁਤ ਵਧੀਆ ਢੰਗ ਤਰੀਕੇ ਨਾਲ ਆਪਦਾ ਜੀਵਨ ਯਾਪਨ ਕਰਿਆ। ਡੇਰਾ ਸੱਚਾ ਸੌਦਾ ਦੀਆਂ ਸਿੱਖਿਆਵਾਂ ਤੇ ਚੱਲਦੇ ਹੋਏ ਸਾਰੀ ਉਮਰ ਇਹਨਾਂ ਨੇ ਸੇਵਾ ਕਰੀ ਤੇ ਆਪਦੇ ਪਰਿਵਾਰ ਦਾ ਵੀ ਵਧੀਆ ਪਾਲਣ ਪੋਸ਼ਣ ਕਰਿਆ ਜੀ। ਹਾਂਜੀ, ਇਹ ਜਿਵੇਂ ਕਿ ਹੁਣ ਸੰਤਾਂ ਦੇ ਕੋਲੇ, ਆਪਣੇ ਗੁਰੂ ਜੀ ਕੋਲੇ ਉੱਥੇ ਡਾਕਟਰ ਸਾਹਿਬਾਨ ਆਏ ਸੀਗੇ। ਉਹਨਾਂ ਨੇ ਅਰਜ਼ ਕਰੀ ਵੀ ਸਤਿਗੁਰੂ ਜੀ, ਅਸੀਂ ਡੱਡੂਆਂ ਦੇ ਉੱਤੇ, ਜਾਨਵਰਾਂ ਦੇ ਉੱਤੇ ਰਿਸਰਚ ਕਰਦੇ ਹਾਂ, ਜੇਕਰ ਸਾਨੂੰ ਇਨਸਾਨੀ ਸਰੀਰ ਤੇ ਰਿਸਰਚ ਕਰਨ ਦਾ ਮੌਕਾ ਮਿਲੇ ਤਾਂ ਅਸੀਂ ਜੋ ਭਿਆਨਕ ਨਾਮੁਰਾਦ ਬਿਮਾਰੀਆਂ ਆ ਰਹੀਆਂ, ਇਹਨਾਂ ਦੇ ਲਈ ਚੰਗੀਆਂ ਦਵਾਈਆਂ ਦੀ, ਚੰਗੇ ਯਾਨੀ ਕਿ ਅਸੀਂ ਵਧੀਆ ਡਾਕਟਰ ਬੱਚੇ ਪੈਦਾ ਕਰ ਸਕਦੇ ਹਾਂ ਨਵੇਂ ਯੁੱਗ 'ਚ। ਸੋ ਉਹਨਾਂ ਸਿੱਖਿਆਵਾਂ ਤੇ ਚੱਲਦੇ ਹੋਏ, ਡੇਰਾ ਸੱਚਾ ਸੌਦਾ ਦੀਆਂ ਸਿੱਖਿਆਵਾਂ ਤੇ ਚੱਲਦੇ ਹੋਏ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਇਹ ਸਰੀਰ ਦਾਨ ਕਰਦੀ ਹੈ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਹਾਂਜੀ, ਮੇਰਾ ਨਾਮ ਸੁਖਮੰਦਰ ਸਿੰਘ ਜੀ, MC ward number 10, Guru Tegh Bahadur Nagar, Faridkot ਤੋਂ।
ਇਹ ਇੱਕ ਬਹੁਤ ਵਧੀਆ ਚੀਜ਼ ਹੈ ਜੀ, ਜਿਹਦੇ ਮਤਲਬ ਕਿ ਲੋਕਾਂ ਨੂੰ ਜਿਹੜੇ ਹੈਗੇ ਆ ਬਹੁਤ ਵਧੀਆ ਤਜਰਬੇ, ਕੋਈ ਚੀਜ਼ ਅੰਗਦਾਨ ਜਿਵੇਂ ਕਰਦੇ ਹਾਂ ਆਪਾਂ, ਕਿਸੇ ਦੇ ਕੋਈ ਕੰਮ ਆ ਜਾਂਦੀ ਆ। ਇਹ ਇੱਕ ਬਹੁਤ ਵੱਡਾ ਦਾਨ ਆ, ਜਿਹਦੀ ਮਤਲਬ ਕਿ ਬਹੁਤ ਜ਼ਰੂਰਤ ਹੈ ਲੋਕਾਂ ਨੂੰ, ਵੀ ਵੱਧ ਤੋਂ ਵੱਧ ਕਰਨੇ ਚਾਹੀਦੇ ਆ ਤਾਂ ਕਿ ਕਿਸੇ ਲੋੜਵੰਦ ਦੇ ਕਿਸੇ ਕੋਈ ਅੰਗ ਤਜਰਬੇ, ਮਤਲਬ ਕਿ ਜਿਵੇਂ ਆਪਣੇ ਇਹਨਾਂ ਦੇ ਸਰਸਾ ਸੌਦੇ ਵਾਲਿਆਂ ਦੇ ਅੰਡਰ ਇਹ ਜਾ ਰਿਹਾ ਜੀ ਹਰਿਆਣੇ ਦੇ ਵਿੱਚ। ਇਹਨਾਂ ਨੇ ਮਤਲਬ ਕਿ ਆਪਦਾ ਤਜਰਬੇ ਕਰਦੇ ਬਾਡੀ ਦੇ ਵਿੱਚ, ਜੋ ਵੀ ਮਤਲਬ ਕਿ ਖੋਜ ਹੁੰਦੀ ਆ, ਖੋਜ ਦੇ ਸੰਬੰਧ ਦੇ ਵਿੱਚ, ਜਾਂ ਜੇ ਕਿਸੇ ਨੂੰ ਅੰਗਦਾਨ ਦੀ ਲੋੜ ਆ, ਉਹ ਹੋ ਜਾਂਦਾ। ਇੱਕ ਬਹੁਤ ਵਧੀਆ ਇਹ ਦਾਨ ਆ, ਕਿਉਂਕਿ ਸਰੀਰ ਤਾਂ ਜੋ ਹੈਗਾ ਇਹ ਨਾਸ਼ਵਾਨ ਹੈਗਾ ਨਾ, ਖਤਮ ਹੋ ਜਾਣਾ ਹੁੰਦਾ, ਪਰ ਜੇ ਅੰਗ ਕਿਸੇ ਦੇ ਕੰਮ ਆ ਜਾਣ ਤਾਂ ਬਹੁਤ ਵਧੀਆ ਚੀਜ਼ ਹੁੰਦੀ ਹੈ। ਬਹੁਤ ਵਧੀਆ ਉਪਰਾਲਾ ਜੀ। ਸੰਸਥਾਵਾਂ ਜਿਹੜੀਆਂ ਹੈਗੀਆਂ ਚੰਗੇ ਕੰਮ ਕਰਦੀਆਂ, ਵਧੀਆ ਕੰਮ ਕੀਤਾ ਇਹਨਾਂ ਨੇ। ਇੱਕ ਚੰਗੀ ਪ੍ਰੇਰਨਾ ਹੈ ਜੀ, ਲੋਕਾਂ ਨੂੰ ਵੱਧ ਤੋਂ ਵੱਧ ਕਰਨੇ ਚਾਹੀਦਾ ਹੈ।
ਕੀ ਮੈਸੇਜ ਦੇਣਾ ਚਾਹੁੰਦੇ ਲੋਕਾਂ ਨੂੰ?
ਮੈਸੇਜ ਤਾਂ ਬਸ ਇਹੀ ਹੈ ਜੀ, ਬਸ ਜਿਵੇਂ ਹਰ ਲੋੜਵੰਦ ਨੂੰ ਇਹ ਚੀਜ਼ਾਂ ਜੇ ਮਿਲ ਜਾਣ, ਸਹੂਲਤਾਂ ਮਿਲ ਜਾਣ, ਇਹ ਕੋਈ ਵੀ ਆਪਦਾ ਅੰਗਦਾਨ ਕਰਨਾ ਚਾਹਵੇ ਆਪਦੇ ਪਰਿਵਾਰ ਦੀ ਸਹਿਮਤੀ ਨਾਲ, ਤਾਂ ਉਹ ਕਰਨਾ ਚਾਹੀਦਾ ਲੋਕਾਂ ਵਾਸਤੇ।